ਹੋਊਗਾ।
ਜੀ।
ਪ੍ਰਬੰਧਕ ਇਕੱਠੇ ਨਹੀਂ ਹੁੰਦੇ। ਪੈਦਲ ਜਿਹੜੇ ਬੰਦੇ ਚੱਲ ਕੇ ਆ ਰਹੇ, ਉਹਨਾਂ ਨੂੰ ਫੜ ਫੜ ਕੇ ਬੱਸਾਂ 'ਚ ਪਾ ਲਿਆ, ਸਭ ਕੁਝ ਰੋਕ ਲਿਆ ਜੀ।
ਸਭ ਤੋਂ ਵੱਡੀ ਗੱਲ ਵੀ ਲੰਗਰ ਵੀ ਰੋਕ ਲਿਆ।
ਤਾਰਪੀਡੋ ਕਰਨ ਵਾਲੀ ਗੱਲ ਜਿਹੜੀ ਹੈ, ਤਾਰਪੀਡੋ ਕਦੋਂ ਤੱਕ ਕਰ ਲੋਗੇ? ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਤੁਸੀਂ ਕਿਤੇ ਮੁਲਾਕਾਤ ਕਰਕੇ ਆਓ, ਤੁਸੀਂ ਉਹਨਾਂ ਦਾ ਤੇਜ ਨਹੀਂ ਚੱਲ ਸਕਦੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੱਚੇ ਤੁਸੀਂ ਜੇਲ੍ਹਾਂ 'ਚ ਡੱਕੇ ਨੇ, ਤੇ ਬੱਚਿਆਂ ਨੂੰ ਜੇਲ੍ਹਾਂ 'ਚ ਡੱਕ ਕੇ ਤੁਸੀਂ ਸਾਨੂੰ ਕਿਵੇਂ ਰਾਜੀ ਕਰ ਲੋਗੇ?
ਹੂੰ
ਅਸੀਂ ਨਾ ਅੱਤਵਾਦੀ ਆ, ਨਾ ਅਸੀਂ ਵੱਖਵਾਦੀ ਆ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰ ਆ।
ਹੂੰ ਜੀ।
ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਆ ਕਿ ਭਾਈ ਬੱਤੀ ਬੱਤੀ ਸਾਲ ਹੋ ਗਏ, ਰੱਬ ਦਾ ਵਾਸਤਾ ਜੇ, ਉਹਨਾਂ ਦੀ ਰਿਹਾਈ ਕਰੋ।
ਜੀ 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 ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚੇ ਤੇ ਖੜੇ ਆ, ਸਾਡੇ ਨਾਲ ਬਹੁਤ ਸਤਿਕਾਰਯੋਗ ਵੀਰ ਗੁਰਦੀਪ ਸਿੰਘ ਮਿੰਟੂ ਤਾਲਮੇਲ ਕਮੇਟੀ ਤੋਂ ਨਾਲ ਜੁੜੇ ਆ ਔਰ ਗੱਲਬਾਤ ਕਰਦੇ ਆ ਕਿ ਜੋ ਅੱਜ ਮੋਰਚੇ ਨੂੰ ਤਾਰੋਪੀੜ ਕਰਨ ਦੇ ਲਈ, ਕਿਉਂਕਿ ਇਹ ਲਗਾਤਾਰ ਦੋ ਸਾਲ ਤੋਂ ਇਸੇ ਮੋਰਚੇ ਨੂੰ ਜੋ ਇਹਦੀਆਂ ਮੰਗਾਂ ਨੇ ਉਹਨੂੰ ਮਨਾਉਣ ਲਈ ਸਰਕਾਰ ਦੇ ਨਾਲ ਗੱਲਬਾਤ ਵੀ ਕਰਦੇ ਰਹੇ ਆ ਔਰ ਪ੍ਰਬੰਧਕ ਕਮੇਟੀ ਦਾ ਪੂਰਾ ਸਾਥ ਦਿੰਦੇ ਆ। ਅੱਜ ਵੀ ਭਾਰੀ ਗਿਣਤੀ ਵਿੱਚ ਇੱਥੇ ਪਹੁੰਚੇ ਆ, ਗੱਲਬਾਤ ਕਰਦੇ ਆ ਕੀ ਮਸਲਾ ਸਾਰਾ, ਕਿਉਂ ਅੱਜ ਮੋਰਚੇ ਨੂੰ ਤਾਰੋਪੀੜ ਕੀਤਾ ਗਿਆ ਔਰ ਸਰਕਾਰ ਕੀ ਚਾਹੁੰਦੀ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ Akaal Channel ਦਾ ਧੰਨਵਾਦ ਕਰਦਾ ਵੀ ਤੁਸੀਂ ਪੰਥਕ ਮਾਮਲਿਆਂ ਵਿੱਚ ਇਹ ਸਾਰੀ ਕਵਰੇਜ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾਉਂਦੇ ਹੋ। ਅੱਜ ਵੀ ਜਿਹੜਾ ਇਹ ਤਾਰਪੀੜੋ ਵਾਲੀ ਗੱਲ ਜਿਹੜੀ ਆ, ਇਹ ਤੇ ਸਰਕਾਰਾਂ ਅੱਜ ਤੋਂ ਨਹੀਂ, ਇਹ ਪਿੱਛੇ ਅਸੀਂ ਮੁਗਲਾਂ ਵੇਲੇ ਝਾਤੀ ਮਾਰ ਲਈਏ, ਅੰਗਰੇਜ਼ਾਂ ਵੇਲੇ ਮਾਰ ਲਈਏ, ਚੱਲਦਾ ਆਇਆ, ਸਾਨੂੰ ਇਹਦਾ ਫਿਕਰ ਨਹੀਂ ਹੈ।
ਜੀ ਜੀ ਜੀ
ਅੱਜ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ, ਦੇਖੋ ਕਿਸੇ ਨੂੰ ਕੋਈ ਪ੍ਰਬੰਧਕਾਂ ਕੋਲੋਂ ਕਿਸੇ ਨੂੰ ਕੋਈ ਨਾਰਾਜ਼ਗੀ ਹੋ ਸਕਦੀ ਹੈ, ਪ੍ਰਬੰਧਕਾਂ ਦਾ ਆਪਸ ਵਿੱਚ ਕੁਝ ਵੀ ਹੋ ਸਕਦਾ ਹੈ, ਪਰ ਲੇਕਿਨ ਜਿਹੜੇ ਪਿਆਰ ਜਿਹੜਾ ਜਥੇਦਾਰ ਜੀ ਨਾਲ ਸੰਗਤ ਕਰਦੀ ਹੈ, ਇਹ ਹੁਣ ਦਿੱਲੀੋਂ ਆਏ ਨੇ, ਅਸੀਂ ਦਿੱਲੀੋਂ ਆਏ ਹਾਂ।
ਹੋ ਸਕਦੀ ਹੈ, ਉਹ ਵੱਖਰੇ ਵੱਖਰੇ ਮਤਭੇਦ ਹੋ ਸਕਦੇ ਆ, ਜੀ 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 ਜੀ
ਕੱਲ ਜਿਹੜੀ ਜਥੇਦਾਰ ਜੀ ਨਾਲ ਮੁਲਾਕਾਤ ਹੋਈ, ਇਕਬਾਲ ਸਿੰਘ ਜੀ ਆਏ ਨੇ ਸਾਡੇ ਨਾਲ, ਤੇ ਕੱਲ ਦੀ ਮੁਲਾਕਾਤ 'ਚ ਵੀ ਜਥੇਦਾਰ ਸਾਹਿਬ ਵੱਲੋਂ ਇੱਕੋ ਹੀ ਸੁਨੇਹਾ ਹੈ।
ਜੀ ਜੀ
ਉਹ ਹਮੇਸ਼ਾ ਮੈਂ ਨਮਸਕਾਰ ਕਰਦਾ ਇਹੋ ਜਿਹੀ ਸ਼ਖਸੀਅਤ ਦੇ ਚਰਨਾਂ 'ਚ ਕਿ ਭਾਈ ਉਹ ਇੱਕੋ ਹੀ ਸੁਨੇਹਾ ਦਿੰਦਾ ਵੀ ਪੰਥ ਇਕੱਠਾ ਹੋ ਜਾਵੇ।
ਜੀ ਇਕੱਠਾ ਹੋਏ, ਹਾਂ ਬਿਲਕੁਲ।
ਪੰਥ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿਆਂ, ਪੰਥ ਪਹਿਲੇ ਵੀ ਇਕੱਠਾ ਸੀ, ਪੰਥ ਅੱਜ ਵੀ ਇਕੱਠਾ ਹੈ, ਪੰਥ ਗਾਂਹ ਵੀ ਇਕੱਠਾ ਰਹੂਗਾ।
ਹੂੰ ਜੀ।
ਪ੍ਰਬੰਧਕ ਇਕੱਠੇ ਨਹੀਂ ਹੁੰਦੇ। ਪ੍ਰਬੰਧਕਾਂ ਦੇ ਵਿੱਚ ਆਪ ਦੀ ਜਿਹੜੀ ਉਹ ਪੁੱਛਲ ਹੈ, ਬਸ ਵੀ ਹਰ ਬੰਦਾ ਕਿ ਮੇਰੇ ਮੈਂ ਮੈਂ ਵੱਡਾ, ਮੈਂ ਵੱਡਾ, ਬਸ ਉਹ ਹੀ ਆ।
ਹਾਂ, ਕਿਤੇ ਨਾ ਕਿਤੇ ਜਿਹੜੀ ਪੁਲਿਸ ਲੱਗੀ ਆ, ਜਿਹੜਾ ਹਾਂ ਧੋਣ ਚ ਕਿੱਲਾ ਰਹਿੰਦਾ ਹੀ ਹੈ।
ਪਰ ਮੈਨੂੰ ਮੈਂ ਮੈਂ ਬੜੇ ਦੁੱਖ ਨਾਲ ਇਹ ਕਹਿ ਰਿਹਾ ਕਿ ਹਿੰਦੁਸਤਾਨ ਦੇ ਵਿੱਚ ਮੇਰੀ ਪੈਂਹਠ ਸਾਲ ਦੀ ਉਮਰ ਹੋ ਗਈ ਏ, ਇਹ ਜੋ ਕੁਝ ਦੇਖਣ ਨੂੰ ਮਿਲ ਰਿਹਾ ਹੈ ਬਈ ਉਹ ਗੱਡੀਆਂ ਰੋਕ ਲੀਆਂ, ਟਰਾਲੀਆਂ ਰੋਕ ਲੀਆਂ, ਪੈਦਲ ਜਿਹੜੇ ਬੰਦੇ ਚੱਲ ਕੇ ਆ ਰਹੇ ਉਹਨਾਂ ਨੂੰ ਫੜ ਫੜ ਕੇ ਬੱਸਾਂ 'ਚ ਪਾ ਲਿਆ, ਸਭ ਕੁਝ ਰੋਕ ਲਿਆ ਜੀ।
ਜੀ। ਸਭ ਤੋਂ ਵੱਡੀ ਗੱਲ ਵੀ ਲੰਗਰ ਵੀ ਰੋਕ ਲਿਆ।
ਪਰ ਤੁਸੀਂ ਆਪਾਂ ਨੂੰ ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਸੀਂ ਇਹ ਇਹ ਸੋਸ਼ਲ ਮੀਡੀਆ ਦੇ ਯੁੱਗ ਏ, ਅੱਜ ਜਿਹੜੀਆਂ ਕੋਈ ਬਠਿੰਡਿਓਂ ਆ ਰਿਹਾ, ਕੋਈ ਮੁਕਤਸਰ ਸਾਹਿਬ ਤੋਂ ਆ ਰਿਹਾ, ਕੋਈ ਫਿਰੋਜ਼ਪੁਰ ਤੋਂ ਟਰਾਲੀਆਂ ਲੈ ਕੇ ਚੱਲਿਆ, ਜਿਹੜੇ ਹੁਣ ਇੱਕ ਇੱਕ ਦੋ ਦੋ ਦਿਨ ਤੋਂ ਚਲੇ ਆ ਰਹੇ ਨੇ, ਤੇ ਉਹ ਅੱਜ ਜੇ ਇੱਥੇ ਪਹੁੰਚਦੇ ਹੀ ਆਪਣੇ ਮੁਕਾਮ ਤੇ, ਤੇ ਉਹਨਾਂ ਨੂੰ ਅਰੈਸਟ ਕਰ ਲਓ ਉਹਨਾਂ ਨੂੰ ਬਸ। ਉਹ ਹੁਣ ਤਾਰਪੀਡੋ ਕਰਨ ਵਾਲੀ ਗੱਲ ਜਿਹੜੀ ਹੈ, ਤਾਰਪੀਡੋ ਕਦੋਂ ਤੱਕ ਕਰ ਲੋਗੇ?
ਹੂੰ
ਇਹ ਦੇਸ਼ ਦਾ ਇੱਕ ਜਿਹੜਾ ਸਰੂਪ ਹੈ, ਉਹ ਬਾਹਰਲੀਆਂ ਕੰਟਰੀਆਂ 'ਚ ਬੜਾ ਮਾੜਾ ਜਾ ਰਿਹਾ ਹੈ।
ਹੂੰ
ਇਹ ਇਹ ਸਾਡੇ ਦੇਸ਼ ਦੀਆਂ ਸਰਕਾਰਾਂ ਨੂੰ, ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਸਾਡੇ ਦੇਸ਼ ਦੀ ਸਰਕਾਰ ਹੋਵੇ, ਇਹ ਸਿੱਖਾਂ ਨਾਲ ਇਹ ਜਿਹੜਾ ਧੱਕਾ ਹੋ ਰਿਹਾ ਸਿੱਖ ਕਮਿਊਨਿਟੀ ਨਾਲ, ਇਹ ਪੰਥਕ ਮਾਮਲੇ ਨੇ। ਅੱਜ ਕੌਮੀ ਇਨਸਾਫ ਮੋਰਚਾ, ਮੈਨੂੰ ਯਾਦ ਹੈ ਇੱਥੇ ਜਦੋਂ ਅਸੀਂ ਆਪਣਾ ਸਾਨੂੰ ਇਸ ਚੌਂਕ ਤੇ ਰੋਕ ਲਿਆ ਗਿਆ ਸੀ ਸੱਤ ਜਨਵਰੀ ਦੋ ਹਜ਼ਾਰ ਤੇਈ ਨੂੰ, ਤੇ ਜਦੋਂ ਅਸੀਂ ਇੱਥੇ ਪ੍ਰਕਾਸ਼ ਕੀਤਾ ਸੀ, ਪਹਿਲੇ ਦਿਨ ਪ੍ਰਕਾਸ਼ ਤੇ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਨੇ ਹੁਕਮਨਾਮਾ ਮੈਨੂੰ ਅੱਜ ਵੀ ਯਾਦ ਆਇਆ ਸੀ, ਧੰਨ ਗੁਰੂ ਰਾਮਦਾਸ ਜੀ ਦਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਂ ਕੇ ਵਸ ਹੈ ਕਾਮ ਤੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੇ ਮੇਰੇ ਮਨਾ।
ਜੀ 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 ਜੀ। ਕਾਮ ਤੇ ਨਾ ਮੇਰੇ ਜੀ ਤਾ ਤਰਸ ਮੇਰੇ ਮਨ ਜੀ।
ਹੁਣ ਫੈਸਲਾ ਤੇ ਸਤਿਗੁਰੂ ਨੇ ਦੇ ਦਿੱਤਾ, ਪਰ ਇਹ ਸਰਕਾਰਾਂ ਸਤਿਗੁਰੂ ਦੇ ਫੈਸਲੇ ਤੋਂ ਵੀ ਕਿਆ ਹੁਣ ਉਹ ਉਹਦੇ ਤੋਂ ਵੀ ਮੁਨਕਰ ਹੋ ਜਾਣਗੀਆਂ?
ਹੂੰ ਹੂੰ
ਗੁਰੂ ਸਾਹਿਬ ਜਦ ਜਿਹੜੇ ਤੁਸੀਂ ਜੇਲ੍ਹਾਂ 'ਚ ਡੱਕੇ ਆ, ਮੈਂ ਕਹਿੰਦਾ ਮੈਂ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਤੁਸੀਂ ਕਿਤੇ ਮੁਲਾਕਾਤ ਕਰਕੇ ਆਓ, ਤੁਸੀਂ ਉਹਨਾਂ ਦਾ ਤੇਜ ਨਹੀਂ ਝੱਲ ਸਕਦੇ, ਤੇ ਤੁਸੀਂ ਕਹੀ ਜਾਓ ਜੀ ਅਸੀਂ ਸਾਹਿਬਜ਼ਾਦਿਆਂ ਵਾਸਤੇ ਸਰਕਾਰਾਂ ਬੜਾ ਕੁਝ ਕਰਦੀਆਂ ਨੇ, ਆਪਣਾ ਸਿੱਖ ਧਰਮ ਵਾਸਤੇ ਅਸੀਂ ਇਹ ਕੁਝ ਕਰ ਰਹੇ ਹਾਂ, ਉਹ ਕਰ ਰਹੇ ਹਾਂ।
ਹੂੰ
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੱਚੇ ਤੁਸੀਂ ਜੇਲ੍ਹਾਂ 'ਚ ਡੱਕੇ ਨੇ, ਤੇ ਬੱਚਿਆਂ ਨੂੰ ਜੇਲ੍ਹਾਂ 'ਚ ਡੱਕ ਕੇ ਤੁਸੀਂ ਸਾਨੂੰ ਕਿਵੇਂ ਰਾਜੀ ਕਰ ਲੋਗੇ?
ਹੂੰ ਹਾਂ, ਵੀ ਸਾਹਿਬਜ਼ਾਦਿਆਂ ਦੇ ਵੀਰ ਬਾਲ ਦਿਵਸ, ਜਦੋਂ ਕਿ ਵੀਰ ਬਾਲ ਹੈ ਹੀ ਨਹੀਂ, ਉਹ ਤਾਂ ਬਾਬੇ ਨੇ ਸਾਡੇ।
ਉਹ ਬਾਬੇ ਸੀ, ਬਾਬੇ ਹਨ, ਬਾਬੇ ਰਹਿਣਗੇ।
ਅਰੇ ਹਾਂ, ਬਾਬੇ ਜੀ ਜੀ।
ਹੁਣ ਅਸੀਂ ਅਸੀਂ ਬੜੇ ਸਤਿਕਾਰ ਨਾਲ ਕਹਿੰਦੇ ਹਾਂ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਹੂੰ ਜੀ ਜੀ ਜੀ।
ਆਹ ਬੱਚੇ ਆ, ਆਹ ਬੱਚੇ ਨੂੰ ਅਸੀਂ ਜਦੋਂ ਇਹ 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 ਆਪਾਂ ਇਹਨੂੰ ਕਹਾਂਗੇ ਵੀ ਬੋਲੋ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਇਹਨੂੰ ਕਿਵੇਂ ਬਾਲ ਦਿਵਸ ਸਮਝਾ ਲਓਗੇ?
ਨਹੀਂ ਸਮਝਾ ਸਕਦਾ।
ਅਸੀਂ ਆਪਣੇ ਘਰਾਂ 'ਚ ਇਹਨਾਂ ਨੂੰ ਪੜ੍ਹਾਉਂਦੇ ਆ, ਅਸੀਂ ਇਹਨਾਂ ਨੂੰ ਉਹਨਾਂ ਦੇ ਉਹਨਾਂ ਬਾਬਿਆਂ ਦੇ ਚਰਨਾਂ 'ਚ ਨਮਸਕਾਰ ਕਰਦੇ ਆ।
ਹਾਂ ਬਿਲਕੁਲ। ਜੀ।
ਤੇ ਤੁਸੀਂ ਤੇ ਸਾਰਾ ਕਵਰੇਜ ਕੀਤੀ ਆ ਫਤਿਹਗੜ੍ਹ ਸਾਹਿਬ, ਜੋ ਐਕਟੀ ਜੋ ਮੇਰੇ ਪਾਤਸ਼ਾਹ ਨੇ ਜਿਹੜੀ ਵਰਖਾ ਕੀਤੀ ਹੈ, ਐਕਟੀ ਜਿਹੜੀ ਸੰਗਤ ਤੁਸੀਂ ਦੇਖਿਆ, ਤੁਸੀਂ ਪੂਰੇ ਵਿਦੇਸ਼ਾਂ 'ਚ ਪਹੁੰਚਾਈ ਹੈ।
ਜੀ ਜੀ। ਬਿਲਕੁਲ ਬਿਲਕੁਲ। ਜੀ ਜੀ ਜੀ।
ਤੇ ਇਹ ਇਹ ਸਰਕਾਰਾਂ ਨੂੰ ਸੋਚਣਾ ਪਏਗਾ। ਅਸੀਂ ਤੇ ਕੋਈ ਅਸੀਂ ਨਾ ਅੱਤਵਾਦੀ ਆ, ਨਾ ਅਸੀਂ ਵੱਖਵਾਦੀ ਆ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰ ਆ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆ।
ਹੂੰ ਜੀ। ਹੂੰ
ਤੇ ਇਹਦਾ ਮਤਲਬ ਤੁਸੀਂ ਜੇ ਸਾਨੂੰ ਅੱਤਵਾਦੀ ਕਹੋਗੇ, ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਵੀ ਅੱਤਵਾਦੀ ਕਹਿਣਾ ਚਾਹੁੰਦੇ ਹੋ।
ਆਜ਼ਾਦ ਸੋਚ ਦੇ ਮਾਲਕ ਆ।
ਆਜ਼ਾਦ, ਅਸੀਂ ਆਜ਼ਾਦ ਹਾਂ। ਜੇ ਸਾਡੇ ਪਾਤਸ਼ਾਹ ਨੇ ਉਹ ਜਿਹੜਾ ਪੰਛੀ ਆਪਣੇ ਹੱਥ ਤੇ ਲਿਆ, ਉਹ ਤੇ ਆਜ਼ਾਦ ਸੋਚ ਦਾ ਮਾਲਕ ਹੈ।
ਜੀ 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 ਜੀ।
ਤੇ ਉਹ ਪੰਛੀ ਇਸੇ ਕਰਕੇ ਸਿਧਾਂਤਕ ਪੱਖ ਦਿੱਤਾ ਸਾਨੂੰ, ਬਾਜ ਕਦੇ ਤੇ ਦਿੱਤਾ।
ਜੀ ਜੀ
ਬਾਜ ਨੂੰ ਤੁਸੀਂ ਕਿਵੇਂ ਕੈਦ ਕਰ ਸਕਦੇ ਜੇ?
ਜੀ ਜੀ
ਬਾਜ ਨੂੰ ਗੁਲਾਮ ਬਣਾ ਸਕਦੇ ਜੇ?
ਜੀ ਜੀ ਜੀ
ਤੇ ਇਹ ਸਾਡੇ ਕੋਲ ਚਿੰਨ੍ਹ ਹੈਗੇ ਨੇ, ਤੇ ਸਾਡੇ ਵਾਸਤੇ ਬਸ ਇੱਕੋ ਹੀ ਹੈ, ਸਾਨੂੰ ਕੋਈ ਇਹ ਡਰਾਇਆ ਧਮਕਾਇਆ ਨਹੀਂ ਜਾ ਸਕਦਾ ਕਿ ਅਸੀਂ ਰੋਕ ਲਾਂਗੇ, ਅਸੀਂ ਅਰੈਸਟ ਕਰ ਲਾਂਗੇ।
ਜੀ ਜੀ।
ਭਾਈ ਜਦੋਂ ਜਿੰਨੇ ਕਰ ਸਕਦੇ ਹੋ ਕਰੀ ਜਾਓ।
ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਬੱਤੀ ਬੱਤੀ ਸਾਲ ਹੋ ਗਏ, ਰੱਬ ਦਾ ਵਾਸਤਾ ਜੇ, ਉਹਨਾਂ ਦੀ ਰਿਹਾਈ ਕਰੋ।
ਜੀ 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 ਜੀ
ਇਹ ਦੇਸ਼ ਬੜੀਆਂ ਤਰੱਕੀਆਂ ਕਰੇਗਾ।
ਜੀ ਜੀ
ਕਿਉਂ ਕਿ ਸਰਬੱਤ ਦੇ ਭਲੇ ਦੀ ਅਰਦਾਸ ਕੇਵਲ ਤੇ ਕੇਵਲ ਗੁਰੂ ਨਾਨਕ ਦੇ ਘਰ ਹੁੰਦੀ ਹੈ।
ਜੀ। ਮੈਨੂੰ ਲੱਗਦਾ ਵੀ ਸੰਗਤ ਉਧਰ ਚੰਡੀਗੜ੍ਹ ਨੂੰ ਤੁਰ ਪਈ ਹੈ ਤੇ ਮੈਂ ਜਥੇਦਾਰ ਬਾਬਾ ਗੁਰਦੀਪ ਸਿੰਘ ਮਿੰਟੂ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਆ। ਆਓ ਤੁਹਾਨੂੰ ਉਧਰ ਦਾ ਮਸਲਾ ਜੋ ਕੀ ਹੋਇਆ ਵਿਖਾਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਵੀ ਇਕੱਠਾ ਸੀ ਪੰਥ, ਅੱਜ ਵੀ ਇਕੱਠਾ ਹੈ ਪੰਥ, ਗਾਂਹ ਵੀ ਇਕੱਠਾ ਰਹੂਗਾ।
ਜੀ।
ਪ੍ਰਬੰਧਕ ਇਕੱਠੇ ਨਹੀਂ ਹੁੰਦੇ। ਪੈਦਲ ਜਿਹੜੇ ਬੰਦੇ ਚੱਲ ਕੇ ਆ ਰਹੇ, ਉਹਨਾਂ ਨੂੰ ਫੜ ਫੜ ਕੇ ਬੱਸਾਂ 'ਚ ਪਾ ਲਿਆ, ਸਭ ਕੁਝ ਰੋਕ ਲਿਆ ਜੀ।
ਸਭ ਤੋਂ ਵੱਡੀ ਗੱਲ ਵੀ ਲੰਗਰ ਵੀ ਰੋਕ ਲਿਆ।
ਤਾਰਪੀਡੋ ਕਰਨ ਵਾਲੀ ਗੱਲ ਜਿਹੜੀ ਹੈ, ਤਾਰਪੀਡੋ ਕਦੋਂ ਤੱਕ ਕਰ ਲੋਗੇ? ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਤੁਸੀਂ ਕਿਤੇ ਮੁਲਾਕਾਤ ਕਰਕੇ ਆਓ, ਤੁਸੀਂ ਉਹਨਾਂ ਦਾ ਤੇਜ ਨਹੀਂ ਚੱਲ ਸਕਦੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੱਚੇ ਤੁਸੀਂ ਜੇਲ੍ਹਾਂ 'ਚ ਡੱਕੇ ਨੇ, ਤੇ ਬੱਚਿਆਂ ਨੂੰ ਜੇਲ੍ਹਾਂ 'ਚ ਡੱਕ ਕੇ ਤੁਸੀਂ ਸਾਨੂੰ ਕਿਵੇਂ ਰਾਜੀ ਕਰ ਲੋਗੇ?
ਹੂੰ
ਅਸੀਂ ਨਾ ਅੱਤਵਾਦੀ ਆ, ਨਾ ਅਸੀਂ ਵੱਖਵਾਦੀ ਆ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰ ਆ।
ਹੂੰ ਜੀ।
ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਆ ਕਿ ਭਾਈ ਬੱਤੀ ਬੱਤੀ ਸਾਲ ਹੋ ਗਏ, ਰੱਬ ਦਾ ਵਾਸਤਾ ਜੇ, ਉਹਨਾਂ ਦੀ ਰਿਹਾਈ ਕਰੋ।
ਜੀ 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 ਜੀ। ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚੇ ਤੇ ਖੜੇ ਆ, ਸਾਡੇ ਨਾਲ ਬਹੁਤ ਸਤਿਕਾਰਯੋਗ ਵੀਰ ਗੁਰਦੀਪ ਸਿੰਘ ਮਿੰਟੂ ਤਾਲਮੇਲ ਕਮੇਟੀ ਤੋਂ ਨਾਲ ਜੁੜੇ ਆ ਔਰ ਗੱਲਬਾਤ ਕਰਦੇ ਆ ਕਿ ਜੋ ਅੱਜ ਮੋਰਚੇ ਨੂੰ ਤਾਰੋਪੀੜ ਕਰਨ ਦੇ ਲਈ, ਕਿਉਂਕਿ ਇਹ ਲਗਾਤਾਰ ਦੋ ਸਾਲ ਤੋਂ ਇਸੇ ਮੋਰਚੇ ਨੂੰ ਜੋ ਇਹਦੀਆਂ ਮੰਗਾਂ ਨੇ ਉਹਨੂੰ ਮਨਾਉਣ ਲਈ ਸਰਕਾਰ ਦੇ ਨਾਲ ਗੱਲਬਾਤ ਵੀ ਕਰਦੇ ਰਹੇ ਆ ਔਰ ਪ੍ਰਬੰਧਕ ਕਮੇਟੀ ਦਾ ਪੂਰਾ ਸਾਥ ਦਿੰਦੇ ਆ। ਅੱਜ ਵੀ ਭਾਰੀ ਗਿਣਤੀ ਵਿੱਚ ਇੱਥੇ ਪਹੁੰਚੇ ਆ, ਗੱਲਬਾਤ ਕਰਦੇ ਆ ਕੀ ਮਸਲਾ ਸਾਰਾ, ਕਿਉਂ ਅੱਜ ਮੋਰਚੇ ਨੂੰ ਤਾਰੋਪੀੜ ਕੀਤਾ ਗਿਆ ਔਰ ਸਰਕਾਰ ਕੀ ਚਾਹੁੰਦੀ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਅਕਾਲ ਚੈਨਲ ਦਾ ਧੰਨਵਾਦ ਕਰਦਾ ਵੀ ਤੁਸੀਂ ਪੰਥਕ ਮਾਮਲਿਆਂ ਵਿੱਚ ਇਹ ਸਾਰੀ ਕਵਰੇਜ ਜਿਹੜੀ ਹੈ ਦੇਸ਼ਾਂ ਵਿਦੇਸ਼ਾਂ 'ਚ ਪਹੁੰਚਾਉਂਦੇ ਹੋ। ਅੱਜ ਵੀ ਜਿਹੜਾ ਇਹ ਤਾਰਪੀੜੋ ਵਾਲੀ ਗੱਲ ਜਿਹੜੀ ਆ, ਇਹ ਤੇ ਸਰਕਾਰਾਂ ਅੱਜ ਤੋਂ ਨਹੀਂ, ਇਹ ਪਿੱਛੇ ਅਸੀਂ ਮੁਗਲਾਂ ਵੇਲੇ ਝਾਤੀ ਮਾਰ ਲਈਏ, ਅੰਗਰੇਜ਼ਾਂ ਵੇਲੇ ਮਾਰ ਲਈਏ, ਚੱਲਦਾ ਆਇਆ, ਸਾਨੂੰ ਇਹਦਾ ਫਿਕਰ ਨਹੀਂ ਹੈ ਅੱਜ ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ, ਦੇਖੋ ਕਿਸੇ ਨੂੰ ਕੋਈ ਪ੍ਰਬੰਧਕਾਂ ਕੋਲੋਂ ਕਿਸੇ ਨੂੰ ਕੋਈ ਨਾਰਾਜ਼ਗੀ ਹੋ ਸਕਦੀ ਹੈ, ਪ੍ਰਬੰਧਕਾਂ ਦਾ ਆਪਸ ਵਿੱਚ ਕੁਝ ਵੀ ਹੋ ਸਕਦਾ ਹੈ, ਪਰ ਲੇਕਿਨ ਜਿਹੜੇ ਪਿਆਰ ਜਿਹੜਾ ਜਥੇਦਾਰ ਜੀ ਨਾਲ ਸੰਗਤ ਕਰਦੀ ਹੈ, ਇਹ ਹੁਣ ਦਿੱਲੀੋਂ ਆਏ ਨੇ, ਅਸੀਂ ਦਿੱਲੀੋਂ ਆਏ ਹਾਂ।
ਜੀ, ਜੀ ਜੀ। ਹੋ ਸਕਦੀ, ਉਹ ਵੱਖਰੇ ਵੱਖਰੇ ਮਤਭੇਦ ਹੋ ਸਕਦੇ ਆ, ਜੀ ਜੀ। ਜੀ ਜੀ ਜੀ।
ਕੱਲ ਜਿਹੜੀ ਜਥੇਦਾਰ ਜੀ ਨਾਲ ਮੁਲਾਕਾਤ ਹੋਈ, ਇਕਬਾਲ ਸਿੰਘ ਜੀ ਆਏ ਨੇ ਸਾਡੇ ਨਾਲ, ਤੇ ਕੱਲ ਦੀ ਮੁਲਾਕਾਤ 'ਚ ਵੀ ਜਥੇਦਾਰ ਸਾਹਿਬ ਵੱਲੋਂ ਇੱਕੋ ਹੀ ਸੁਨੇਹਾ ਹੈ।
ਜੀ ਜੀ।
ਉਹ ਹਮੇਸ਼ਾ ਮੈਂ ਨਮਸਕਾਰ ਕਰਦਾ ਉਹ ਇਹੋ ਜਿਹੀ ਸ਼ਖਸੀਅਤ ਦੇ ਚਰਨਾਂ 'ਚ ਕਿ ਭਾਈ ਉਹ ਇੱਕੋ ਹੀ ਸੁਨੇਹਾ ਦਿੰਦਾ ਵੀ ਪੰਥ ਇਕੱਠਾ ਹੋ ਜਾਵੇ।
ਜੀ ਇਕੱਠਾ ਹੋਵੇ, ਹਾਂ ਬਿਲਕੁਲ।
ਪੰਥ, ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿਆਂ, ਪੰਥ ਪਹਿਲੇ ਵੀ ਇਕੱਠਾ ਸੀ, ਪੰਥ ਅੱਜ ਵੀ ਇਕੱਠਾ ਹੈ, ਪੰਥ ਗਾਂਹ ਵੀ ਇਕੱਠਾ ਰਹੂਗਾ।
ਜੀ।
ਪ੍ਰਬੰਧਕ ਇਕੱਠੇ ਨਹੀਂ ਹੁੰਦੇ। ਪ੍ਰਬੰਧਕਾਂ ਦੇ ਵਿੱਚ ਆਪ ਦੀ ਜਿਹੜੀ ਉਹ ਪੁੱਛਲ ਹੈ, ਬਸ ਵੀ ਹਰ ਬੰਦਾ ਮੇਰੇ ਮੈਂ ਮੈਂ ਵੱਡਾ ਮੈਂ ਵੱਡਾ, ਬਸ ਇਹੋ ਹੀ ਆ।
ਹਾਂ, ਕਿਤੇ ਨਾ ਕਿਤੇ ਜਿਹੜੀ ਪੁਲਿਸ ਲੱਗੀ ਹੈ, ਜਿਹੜਾ ਹਾਂ ਧੌਣ 'ਚ ਕਿੱਲਾ ਰਹਿੰਦਾ ਹੀ ਹੈ।
ਪਰ ਮੈਨੂੰ ਮੈਂ ਮੈਂ ਬੜੇ ਦੁੱਖ ਨਾਲ ਇਹ ਕਹਿ ਰਿਹਾ ਕਿ ਹਿੰਦੁਸਤਾਨ ਦੇ ਵਿੱਚ ਮੇਰੀ ਪੈਂਹਠ ਸਾਲ ਦੀ ਉਮਰ ਹੋ ਗਈ ਏ, ਇਹ ਜੋ ਕੁਝ ਦੇਖਣ ਨੂੰ ਮਿਲ ਰਿਹਾ ਹੈ ਬਈ ਉਹ ਗੱਡੀਆਂ ਰੋਕ ਲੀਆਂ, ਟਰਾਲੀਆਂ ਰੋਕ ਲੀਆਂ, ਪੈਦਲ ਜਿਹੜੇ ਬੰਦੇ ਚੱਲ ਕੇ ਆ ਰਹੇ ਉਹਨਾਂ ਨੂੰ ਫੜ ਫੜ ਕੇ ਬੱਸਾਂ 'ਚ ਪਾ ਲਿਆ, ਸਭ ਕੁਝ ਰੋਕ ਲਿਆ ਜੀ।
ਜੀ, ਸਭ ਤੋਂ ਵੱਡੀ ਗੱਲ ਵੀ ਲੰਗਰ ਵੀ ਰੋਕ ਲਿਆ।
ਪਰ ਤੁਸੀਂ ਆਪਾਂ ਨੂੰ ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਸੀਂ ਇਹ ਇਹ ਸੋਸ਼ਲ ਮੀਡੀਆ ਦੇ ਯੁੱਗ ਏ, ਅੱਜ ਜਿਹੜੀਆਂ ਕੋਈ ਬਠਿੰਡਿਓਂ ਆ ਰਿਹਾ, ਕੋਈ ਮੁਕਤਸਰ ਸਾਹਿਬ ਤੋਂ ਆ ਰਿਹਾ, ਕੋਈ ਫਿਰੋਜ਼ਪੁਰ ਤੋਂ ਟਰਾਲੀਆਂ ਲੈ ਕੇ ਚੱਲਿਆ, ਜਿਹੜੇ ਹੁਣ ਇੱਕ ਇੱਕ ਦੋ ਦੋ ਦਿਨ ਤੋਂ ਚਲੇ ਆ ਰਹੇ ਨੇ, ਤੇ ਉਹ ਅੱਜ ਜੇ ਇੱਥੇ ਪਹੁੰਚਦੇ ਆਪਣੇ ਮੁਕਾਮ ਤੇ, ਤੇ ਉਹਨਾਂ ਨੂੰ ਅਰੈਸਟ ਕਰ ਲਓ ਉਹਨਾਂ ਨੂੰ ਬਸ। ਉਹ ਹੁਣ ਤਾਰਪੀਡੋ ਕਰਨ ਵਾਲੀ ਗੱਲ ਜਿਹੜੀ ਹੈ, ਤਾਰਪੀਡੋ ਕਦੋਂ ਤੱਕ ਕਰ ਲੋਗੇ?
ਹੂੰ
ਇਹ ਦੇਸ਼ ਦਾ ਇੱਕ ਜਿਹੜਾ ਸਰੂਪ ਹੈ ਉਹ ਬਾਹਰਲੀਆਂ ਕੰਟਰੀਆਂ 'ਚ ਬੜਾ ਮਾੜਾ ਜਾ ਰਿਹਾ ਹੈ।
ਹੂੰ
ਇਹ ਇਹ ਸਾਡੇ ਦੇਸ਼ ਦੀਆਂ ਸਰਕਾਰਾਂ ਨੂੰ, ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਸਾਡੇ ਦੇਸ਼ ਦੀ ਸਰਕਾਰ ਹੋਵੇ, ਇਹ ਸਿੱਖਾਂ ਨਾਲ ਇਹ ਜਿਹੜਾ ਧੱਕਾ ਹੋ ਰਿਹਾ ਸਿੱਖ ਕਮਿਊਨਿਟੀ ਨਾਲ, ਇਹ ਪੰਥਕ ਮਾਮਲੇ ਨੇ। ਅੱਜ ਕੌਮੀ ਇਨਸਾਫ ਮੋਰਚਾ ਮੈਨੂੰ ਯਾਦ ਹੈ ਇੱਥੇ ਜਦੋਂ ਅਸੀਂ ਆਪਣਾ ਸਾਨੂੰ ਇਸ ਚੌਂਕ ਤੇ ਰੋਕ ਲਿਆ ਗਿਆ ਸੀ ਸੱਤ ਜਨਵਰੀ ਦੋ ਹਜ਼ਾਰ ਤੇਈ ਨੂੰ ਤੇ ਜਦੋਂ ਅਸੀਂ ਇੱਥੇ ਪ੍ਰਕਾਸ਼ ਕੀਤਾ ਸੀ, ਪਹਿਲੇ ਦਿਨ ਪ੍ਰਕਾਸ਼ ਤੇ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਨੇ ਹੁਕਮਨਾਮਾ ਮੈਨੂੰ ਅੱਜ ਵੀ ਯਾਦ ਆਇਆ ਸੀ, ਧੰਨ ਗੁਰੂ ਰਾਮਦਾਸ ਜੀ ਦਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾਂ ਕੇ ਵਸ ਹੈ ਕਾਮ ਤੇਨਾ, ਸੋ ਐਸਾ ਹਰ ਧਿਆਈਏ ਮੇਰੇ ਜੀਅੜੇ ਤਾਂ ਸਰਬ ਸੁਖ ਪਾਵੇ ਮੇਰੇ ਮਨਾ।
ਜੀ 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 ਜੀ, ਜੀ, ਕਾਮ ਤੇ ਨਾ ਮੇਰੇ ਜੀ ਤਾ ਤਰਸ ਮੇਰੇ ਮਨ ਜੀ।
ਹੁਣ ਫੈਸਲਾ ਤੇ ਸਤਿਗੁਰੂ ਨੇ ਦੇ ਦਿੱਤਾ, ਪਰ ਇਹ ਸਰਕਾਰਾਂ ਸਤਿਗੁਰੂ ਦੇ ਫੈਸਲੇ ਤੋਂ ਵੀ ਕਿਆ ਹੁਣ ਉਹ ਉਹਦੇ ਤੋਂ ਵੀ ਮੁਨਕਰ ਹੋ ਜਾਣਗੀਆਂ?
ਹੂੰ
ਗੁਰੂ ਸਾਹਿਬ ਜਦ ਜਿਹੜੇ ਤੁਸੀਂ ਜੇਲ੍ਹਾਂ 'ਚ ਡੱਕੇ ਆ, ਮੈਂ ਕਹਿੰਦਾ ਮੈਂ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ, ਤੁਸੀਂ ਕਿਤੇ ਮੁਲਾਕਾਤ ਕਰਕੇ ਆਓ, ਤੁਸੀਂ ਉਹਨਾਂ ਦਾ ਤੇਜ ਨਹੀਂ ਝੱਲ ਸਕਦੇ।
ਹੂੰ
ਤੇ ਤੁਸੀਂ ਕਹੀ ਜਾਓ ਜੀ ਅਸੀਂ ਸਾਹਿਬਜ਼ਾਦਿਆਂ ਵਾਸਤੇ ਸਰਕਾਰਾਂ ਬੜਾ ਕੁਝ ਕਰਦੀਆਂ ਨੇ, ਆਪਣਾ ਸਿੱਖ ਧਰਮ ਵਾਸਤੇ ਅਸੀਂ ਇਹ ਕੁਝ ਕਰ ਰਹੇ ਹਾਂ, ਉਹ ਕਰ ਰਹੇ ਹਾਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੱਚੇ ਤੁਸੀਂ ਜੇਲ੍ਹਾਂ 'ਚ ਡੱਕੇ ਨੇ, ਤੇ ਬੱਚਿਆਂ ਨੂੰ ਜੇਲ੍ਹਾਂ 'ਚ ਡੱਕ ਕੇ ਤੁਸੀਂ ਸਾਨੂੰ ਕਿਵੇਂ ਰਾਜੀ ਕਰ ਲੋਗੇ?
ਹੂੰ ਹਾਂ, ਵੀ ਸਾਹਿਬਜ਼ਾਦਿਆਂ ਦੇ ਵੀਰ ਬਾਲ ਦਿਵਸ, ਜਦੋਂ ਕਿ ਵੀਰ ਬਾਲ ਹੈ ਹੀ ਨਹੀਂ, ਉਹ ਤਾਂ ਬਾਬੇ ਨੇ ਸਾਡੇ।
ਉਹ ਬਾਬੇ ਸੀ, ਬਾਬੇ ਹਨ, ਬਾਬੇ ਰਹਿਣਗੇ।
ਅਰੇ ਹਾਂ, ਬਾਬੇ ਨੇ ਜੀ ਜੀ।
ਹੁਣ ਅਸੀਂ ਅਸੀਂ ਬੜੇ ਸਤਿਕਾਰ ਨਾਲ ਕਹਿੰਦੇ ਹਾਂ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਹੂੰ ਜੀ ਜੀ ਜੀ
ਆਹ ਬੱਚੇ ਆ, ਆਹ ਬੱਚੇ ਨੂੰ ਅਸੀਂ ਜਦੋਂ ਇਹ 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 ਆਪਾਂ ਇਹਨੂੰ ਕਹਾਂਗੇ ਵੀ ਬੋਲੋ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਇਹਨੂੰ ਕਿਵੇਂ ਬਾਲ ਦਿਵਸ ਦਾ ਸਮਝਾ ਲਓਗੇ?
ਨਹੀਂ ਸਮਝਾ ਸਕਦਾ।
ਅਸੀਂ ਆਪਣੇ ਘਰਾਂ 'ਚ ਇਹਨਾਂ ਨੂੰ ਪੜ੍ਹਾਉਂਦੇ ਆ, ਅਸੀਂ ਇਹਨਾਂ ਨੂੰ ਉਹਨਾਂ ਦੇ ਉਹਨਾਂ ਬਾਬਿਆਂ ਦੇ ਚਰਨਾਂ 'ਚ ਨਮਸਕਾਰ ਕਰਦੇ ਆ।
ਹਾਂ ਬਿਲਕੁਲ ਜੀ।
ਤੇ ਤੁਸੀਂ ਤੇ ਸਾਰਾ ਕਵਰੇਜ ਕੀਤੀ ਆ ਫਤਿਹਗੜ੍ਹ ਸਾਹਿਬ, ਜੋ ਐਕਟੀ ਜੋ ਮੇਰੇ ਪਾਤਸ਼ਾਹ ਨੇ ਜਿਹੜੀ ਵਰਖਾ ਕੀਤੀ ਹੈ, ਐਕਟੀ ਜਿਹੜੀ ਸੰਗਤ ਤੁਸੀਂ ਦੇਖਿਆ, ਤੁਸੀਂ ਪੂਰੇ ਵਿਦੇਸ਼ਾਂ 'ਚ ਪਹੁੰਚਾਈ ਹੈ।
ਜੀ ਜੀ। ਬਿਲਕੁਲ ਬਿਲਕੁਲ। ਜੀ ਜੀ ਜੀ।
ਤੇ ਇਹ ਇਹ ਸਰਕਾਰਾਂ ਨੂੰ ਸੋਚਣਾ ਪਏਗਾ। ਅਸੀਂ ਤੇ ਕੋਈ ਅਸੀਂ ਨਾ ਅੱਤਵਾਦੀ ਆ, ਨਾ ਅਸੀਂ ਵੱਖਵਾਦੀ ਆ, ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤਰ ਆ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆ।
ਹੂੰ ਜੀ, ਹੂੰ
ਤੇ ਇਹਦਾ ਮਤਲਬ ਤੁਸੀਂ ਜੇ ਸਾਨੂੰ ਅੱਤਵਾਦੀ ਕਹੋਗੇ, ਤੁਸੀਂ ਗੁਰੂ ਗੋਬਿੰਦ ਸਿੰਘ ਨੂੰ ਵੀ ਅੱਤਵਾਦੀ ਕਹਿਣਾ ਚਾਹੁੰਦੇ ਹੋ।
ਆਜ਼ਾਦ ਸੋਚ ਦੇ ਮਾਲਕ ਆ।
ਆਜ਼ਾਦ ਅਸੀਂ ਆਜ਼ਾਦ ਹਾਂ। ਜੇ ਸਾਡੇ ਪਾਤਸ਼ਾਹ ਨੇ ਉਹ ਜਿਹੜਾ ਪੰਛੀ ਆਪਣੇ ਹੱਥ ਤੇ ਲਿਆ, ਉਹ ਤੇ ਆਜ਼ਾਦ ਸੋਚ ਦਾ ਮਾਲਕ ਹੈ।
ਜੀ ਜੀ
ਤੇ ਉਹ ਪੰਛੀ ਇਸੇ ਕਰਕੇ ਸਿਧਾਂਤਕ ਪੱਖ ਦਿੱਤਾ ਸਾਨੂੰ, ਬਾਜ ਕਦੇ ਤੇ ਦਿੱਤਾ।
ਜੀ, ਜੀ।
ਬਾਜ ਨੂੰ ਤੁਸੀਂ ਕਿਵੇਂ ਕੈਦ ਕਰ ਸਕਦੇ ਜੇ?
ਜੀ, ਜੀ।
ਬਾਜ ਨੂੰ ਗੁਲਾਮ ਬਣਾ ਸਕਦੇ ਜੇ?
ਜੀ ਜੀ ਜੀ
ਤੇ ਇਹ ਇਹ ਸਾਡੇ ਕੋਲ ਚਿੰਨ੍ਹ ਹੈਗੇ ਨੇ।
ਜੀ, ਜੀ।
ਤੇ ਸਾਡੇ ਵਾਸਤੇ ਬਸ ਇੱਕੋ ਹੀ ਹੈ, ਸਾਨੂੰ ਕੋਈ ਇਹ ਡਰਾਇਆ ਧਮਕਾਇਆ ਨਹੀਂ ਜਾ ਸਕਦਾ ਕਿ ਅਸੀਂ ਰੋਕ ਲਾਂਗੇ, ਅਸੀਂ ਅਰੈਸਟ ਕਰ ਲਾਂਗੇ। ਭਾਈ, ਜਿਹੜਾ ਜਿੰਨੇ ਕਰ ਸਕਦੇ ਹੋ ਕਰੀ ਜਾਓ। ਅਸੀਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਭਾਈ ਬੱਤੀ ਬੱਤੀ ਸਾਲ ਹੋ ਗਏ, ਰੱਬ ਦਾ ਵਾਸਤਾ ਜੇ, ਉਹਨਾਂ ਦੀ ਰਿਹਾਈ ਕਰੋ।
ਜੀ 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 ਜੀ।
ਇਹ ਦੇਸ਼ ਬ- ਬ- ਬੜੀਆਂ ਤਰੱਕੀਆਂ ਕਰੇਗਾ।
ਜੀ ਜੀ
ਕਿਉਂ ਕਿ ਸ- ਸਰਬੱਤ ਦੇ ਭਲੇ ਦੀ ਅਰਦਾਸ ਕੇਵਲ ਤੇ ਕੇਵਲ ਗੁਰੂ ਨਾਨਕ
ਮੈਨੂੰ ਲੱਗਦਾ ਵੀ ਸੰਗਤ ਉਧਰ ਚੰਡੀਗੜ੍ਹ ਨੂੰ ਤੁਰ ਪਈ ਹੈ ਤੇ ਮੈਂ ਜਥੇਦਾਰ ਬਾਬਾ ਅ, ਗੁਰਦੀਪ ਸਿੰਘ ਮਿੰਟੂ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਆ। ਆਓ ਤੁਹਾਨੂੰ ਉਧਰ ਦਾ ਮਸਲਾ ਜੋ ਕਿ।